ਜਿਵੇਂ ਹੀ ਭਾਜਪਾ ਵੱਲੋਂ ਤਿੰਨ ਸਟੇਟਾਂ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਕਿਲ੍ਹਾ ਫਤਿਹ ਕਰਨ ਲਈ ਪੱਬਾਂ ਭਾਰ ਹੋਈ ਹੈ, ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਹੁਣ 2024 ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਜਿਸ ਦੇ ਚੱਲਦਿਆਂ ਅੱਜ ਫਰੀਦਕੋਟ ਦੇ ਵਿੱਚ ਬੀਜੇਪੀ ਵਰਕਰਾਂ ਵੱਲੋਂ ਜ਼ਿਲ੍ਹਾ ਪ੍ਰਧਾਨ ਗਗਨ ਸੁਖੀਜਾ ਅਤੇ ਹਲਕਾ ਇੰਚਾਰਜ ਗੌਰਵ ਕੱਕੜ ਦੀ ਅਗਵਾਈ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸੰਗਠਨ ਮਹਾਮੰਤਰੀ ਸ਼੍ਰੀ ਨਿਵਾਸੂ ਜੀ ਅਤੇ ਜੀਵਨ ਗਰਗ, ਇੰਚਾਰਜ ਲੋਕ ਸਭਾ ਫਰੀਦਕੋਟ, ਵਿਜੇ ਸ਼ਰਮਾ, ਕਨਵੀਨਰ ਲੋਕ ਸਭਾ ਫਰੀਦਕੋਟ ਵਿਸ਼ੇਸ਼ ਤੌਰ ਤੇ ਉਹਨਾਂ ਵੱਲੋਂ ਇਸ ਪਲੇਠੀ ਮੀਟਿੰਗ ਦੇ ਵਿੱਚ 2024 ਦੀਆਂ ਚੋਣਾਂ ਲਈ ਰਣਨੀਤੀ ਘੜੀ ਗਈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਜ਼ਿਲ੍ਹਾ ਪ੍ਰਧਾਨ ਗਗਨ ਸੁਖੀਜਾ ਅਤੇ ਹਲਕਾ ਇੰਚਾਰਜ ਗੌਰਵ ਕੱਕੜ ਨੇ ਕਿਹਾ ਕਿ ਤਿੰਨ ਸਟੇਟਾਂ ਦੇ ਵਿੱਚ ਭਾਜਪਾ ਦੀ ਜਿੱਤ ਹੋਣ ਤੋਂ ਬਾਅਦ ਪਾਰਟੀ ਵਰਕਰਾਂ ਦੇ ਵਿੱਚ ਵੀ ਹੌਸਲਾ ਵਧਿਆ ਹੈ। ਉਹਨਾਂ ਕਿਹਾ ਕਿ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਹੀ ਸਰਕਾਰ ਪੰਜਾਬ ਦੇ ਲੋਕਾਂ ਦਾ ਵਿਕਾਸ ਕਰ ਸਕੇਗੀ। ਉਹਨਾਂ ਕਿਹਾ ਕਿ ਕਿਉਂਕਿ ਇੱਕੋ ਇੱਕ ਪਾਰਟੀ ਬੀਜੇਪੀ ਹੈ ਜੋ ਲੋਕਾਂ ਦੇ ਨਾਲ ਜੋ ਵਾਅਦੇ ਕਰਦੀ ਹੈ ਅਤੇ ਪੂਰੇ ਕਰਦੀ ਹੈ, ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਹੁਣ ਤਿੰਨ ਸਟੇਟਾਂ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਗਈ ਹੈ ਅਤੇ ਉਹਨਾਂ ਅਪੀਲ ਕੀਤੀ ਕਿ ਲੋਕਾਂ ਨੂੰ ਕਿ ਵੱਧ ਚੜ੍ਹ ਕੇ ਬੀਜੇਪੀ ਨਾਲ ਜੁੜਨ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਵਿਜੇ ਸ਼ਰਮਾ, ਕਨਵੀਨਰ ਲੋਕ ਸਭਾ ਨੇ ਕਿਹਾ ਕਿ ਤਿੰਨ ਸਟੇਟਾਂ ਦੀ ਜਿੱਤ ਤੋਂ ਬਾਅਦ ਜਿੱਥੇ ਲੋਕਾਂ ਵੱਲੋਂ ਬੀਜੇਪੀ ਨੂੰ ਫਤਵਾ ਦਿੱਤਾ ਗਿਆ, ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਫਤਵਾ ਦਿੱਤਾ ਗਿਆ, ਜਿਸ ਦੇ ਚੱਲਦਿਆਂ ਹੁਣ ਉਹਨਾਂ ਵੱਲੋਂ ਪੰਜਾਬ ਭਰ ਦੇ ਵਿੱਚ ਵੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਅਤੇ 2024 ਦੀ ਰਣਨੀਤੀ ਘੜੀ ਜਾ ਰਹੀ ਹੈ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ 2024 ਦੇ ਵਿੱਚ ਵੀ ਪੰਜਾਬ ਦੀ ਸਰਕਾਰ ਬਣੇਗੀ ਅਤੇ ਪੰਜਾਬ ਤਰੱਕੀ ਦੇ ਰਾਹਾਂ ਤੇ ਜਾਵੇਗਾ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਗੱਲਬਾਤ ਕੀਤੀ ਜ਼ਿਲ੍ਹਾ ਪ੍ਰਧਾਨ ਗਗਨ ਸੁਖੀਜਾ ਅਤੇ ਹਲਕਾ ਇੰਚਾਰਜ ਗੌਰਵ ਕੱਕੜ ਨੇ ਅਤੇ ਨਾਲ ਹੀ ਵਿਜੇ ਸ਼ਰਮਾ, ਕਨਵੀਨਰ ਲੋਕ ਸਭਾ ਫਰੀਦਕੋਟ।
ਸੰਬੰਧ ਵਿੱਚ ਸਾਡੇ ਸੰਗਠਨ ਮਹਾਮੰਤਰੀ ਮੰਤਰੀ ਸ਼੍ਰੀ ਨਿਵਾਸਲੂ ਜੀ ਉਹ ਇੱਥੇ ਪਹੁੰਚੇ ਆ ਔਰ ਸਾਡੇ ਲੋਕ ਸਭਾ ਹਲਕਾ ਦੇ ਜੋ ਕਨਵੀਨਰ ਲਗਾਏ ਗਏ ਹੈ ਵਿਜੇ ਸ਼ਰਮਾ ਜੀ, ਉਹ ਇੱਥੇ ਪਹੁੰਚੇ ਆ। ਇਸ ਮੀਟਿੰਗ ਦਾ ਪਰਪਸ ਇਹੀ ਹੈ ਕਿ ਸੰਗਠਨ ਨੂੰ ਅੱਗੇ ਕਿਵੇਂ ਵਧਾਇਆ ਜਾਵੇ ਔਰ ਜੋ ਇਸ ਵੇਲੇ ਰਿਜ਼ਲਟ ਸਾਡੇ ਕੋਲੇ ਆਏ ਹੈ, ਤਿੰਨ ਸਟੇਟਾਂ ਬੀਜੇਪੀ ਦੀ ਝੋਲੀ 'ਚ ਪਈਆਂ, ਉਸ ਤੋਂ ਇੱਕ ਗੱਲ ਤਾਂ ਸਾਬਤ ਹੋ ਗਈ ਹੈ ਕਿ ਲੋਕ ਚਾਹੁੰਦੇ ਆ ਕਿ ਬੀਜੇਪੀ ਹੀ ਅੱਗੇ ਆਵੇ। ਬਟ ਜਿਹੜੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜੋ ਕਿ ਇੰਨਾ ਚੋਣ ਪ੍ਰਚਾਰ ਦੇ ਉੱਪਰ ਪੈਸਾ ਪੰਜਾਬ ਦਾ ਖਰਚ ਕਰ ਰਹੀ ਉਹਨਾਂ ਸਟੇਟਾਂ ਦੇ ਵਿੱਚ, ਜਿੱਥੇ ਕਿ ਉਹਨਾਂ ਦੀ ਵੋਟ ਪ੍ਰਤੀਸ਼ਤ 1% ਵੀ ਨਹੀਂ ਬਣੀ ਤੇ ਪੰਜਾਬ ਦੇ ਸਿਰ ਕਰਜ਼ੇ ਚੜ੍ਹਾਤੇ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਲੋਕਾਂ ਨੂੰ ਕਿ ਇਹਨਾਂ ਚੀਜ਼ਾਂ ਦੇ, ਇਹਨਾਂ ਛਲਾਵਿਆਂ ਦੇ ਉੱਤੇ ਹੁਣ ਵਿਸ਼ਵਾਸ ਕਰਨਾ ਬਿਲਕੁਲ ਬੰਦ ਕਰ ਦਿਓ। ਜਿਹੜੇ ਤੁਹਾਡੀ ਬਾਂਹ ਫੜਨ ਨੂੰ ਤਿਆਰ ਖੜ੍ਹੇ ਆ, ਉਹ ਭਾਰਤੀ ਜਨਤਾ ਪਾਰਟੀ ਹੈ ਔਰ ਭਾਰਤੀ ਜਨਤਾ ਪਾਰਟੀ ਹੀ ਤੁਹਾਡੇ ਨਾਲ ਹਮੇਸ਼ਾ ਖੜੂਗੀ। ਇਸ ਕਰਕੇ ਇੱਕ ਪੰਜਾਬ ਦੇ ਵਿੱਚ ਹੁਣ ਜਿਹੜੀ ਅਗਲੀ ਲਹਿਰ ਹੈ, ਉਹ ਭਾਰਤੀ ਜਨਤਾ ਪਾਰਟੀ ਦੀ ਚੱਲਣੀ ਚਾਹੀਦੀ ਹੈ। ਮੈਨੂੰ ਪੂਰਨ ਵਿਸ਼ਵਾਸ ਹੈ ਕਿ ਅਸੀਂ ਇਸ ਚੀਜ਼ ਦੇ ਲਈ ਕਾਮਯਾਬ ਹੋਵਾਂਗੇ।
ਭਾਰਤੀ ਜਨਤਾ ਪਾਰਟੀ ਕਾਰਜਕਰਤਾ ਦੀ ਪਾਰਟੀ ਹੈ। ਪਾਰਟੀ ਦੇ ਵਿੱਚ ਹਰੇਕ ਬੰਦਾ, ਹਰੇਕ ਲੀਡਰ, ਚਾਹੇ ਵੱਡਾ ਚਾਹੇ ਛੋਟਾ, ਉਹ ਕਾਰਜਕਰਤਾ ਬਣ ਕੇ ਕੰਮ ਕਰਦਾ। ਸਮੇਂ-ਸਮੇਂ ਸਿਰ ਜ਼ਿੰਮੇਵਾਰੀਆਂ ਬਦਲਦੀਆਂ ਰਹਿੰਦੀਆਂ, ਮਿਲਦੀਆਂ ਰਹਿੰਦੀਆਂ। ਉਸੇ ਤਰ੍ਹਾਂ ਸਾਡਾ ਜਿਹੜਾ ਮੇਨ ਮਕਸਦ ਅੱਜ ਦੀ ਇਸ ਮੀਟਿੰਗ ਦਾ, ਪਾਰਟੀ ਨੂੰ ਬੂਥ ਲੈਵਲ ਤੇ, ਪੰਨਾ ਲੈਵਲ ਤੇ ਮਜ਼ਬੂਤ ਕਰਨਾ। ਸਾਡੇ ਮਾਣਯੋਗ ਮੰਤਰੀ ਸ਼੍ਰੀ ਨਿਵਾਸਲੂ ਜੀ ਅੱਜ ਸਾਡੇ ਵਿੱਚ ਪਹੁੰਚੇ ਨੇ ਤੇ ਉਹਨਾਂ ਦੇ ਨਾਲ ਸ਼੍ਰੀ ਵਿਜੇ ਸ਼ਰਮਾ ਜੀ ਅਤੇ ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਟੀਮ, ਅੱਜ ਸੀਨੀਅਰ ਲੀਡਰਸ਼ਿਪ ਅੱਜ ਮੀਟਿੰਗ ਲੈ ਰਹੀ ਹੈ, ਜਿਹਦੇ ਵਿੱਚ ਅਸੀਂ ਲੋਕ ਸਭਾ ਫਰੀਦਕੋਟ ਨੂੰ, ਨੌ ਵਿਧਾਨ ਸਭਾ ਜਿਹੜੀਆਂ ਵਿੱਚ ਪੈਂਦੀਆਂ, ਉਹਨਾਂ ਨੂੰ ਪਾਰਟੀ ਨੂੰ ਬੂਥ ਲੈਵਲ ਤੇ ਮਜ਼ਬੂਤ ਕਰਨ ਲਈ ਅੱਜ ਮੰਥਨ ਕਰ ਰਹੇ ਹਾਂ ਤੇ ਸਾਨੂੰ ਪਿੰਡਾਂ ਵਿੱਚ ਪੂਰਾ ਹੰਗਾਰਾ ਮਿਲ ਰਿਹਾ। ਭਾਰਤੀ ਜਨਤਾ ਪਾਰਟੀ ਨੇ ਤਿੰਨ ਸਟੇਟਾਂ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ, ਸੋ ਲੋਕਾਂ 'ਚ ਪੂਰੀ ਲਹਿਰ ਆ। ਆਉਣ ਵਾਲਾ ਸਮਾਂ ਭਾਰਤੀ ਜਨਤਾ ਪਾਰਟੀ ਦਾ।
ਅੱਜ ਦੀ ਮੀਟਿੰਗ ਦੀ ਕਾਰਵਾਈ ਤੋਂ ਪਹਿਲਾਂ ਮੈਂ ਸਾਰੇ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਕਾਰਜਕਰਤਾ ਔਰ ਸਮੁੱਚੇ ਪੰਜਾਬ ਵਾਸੀਆਂ ਨੂੰ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਬਹੁਤ ਵੱਡੀ ਜਿੱਤ ਰਾਜਸਥਾਨ, ਛੱਤੀਸਗੜ੍ਹ ਔਰ ਮੱਧ ਪ੍ਰਦੇਸ਼ ਦੇ ਵਿੱਚ ਹੋਈ ਹੈ ਔਰ ਬਹੁਤ ਵੱਡਾ ਮੈਂਡੇਟ ਹੈ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੂੰ ਜਨਤਾ ਨੇ ਦਿੱਤਾ ਹੈ। ਔਰ ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਦੇਸ਼ ਦੀ ਸੱਤਾ ਤੇ ਕਾਬਜ਼ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਤੇ ਮੋਹਰ ਲਾਈ ਹੈ ਜਨਤਾ ਨੇ। ਇਸ ਕਰਕੇ ਮੈਂ ਸਾਰਿਆਂ ਨੂੰ ਇੱਕ ਵਾਰ ਫੇਰ ਆਪਣੇ ਹਿਰਦੇ ਤੋਂ ਬਹੁਤ ਬਹੁਤ ਵਧਾਈ ਦਿੰਦਾ। ਔਰ ਅੱਜ ਦੀ ਜਿਹੜੀ ਮੀਟਿੰਗ ਹੈ ਪੰਜਾਬ ਦੇ ਵਿੱਚ ਵੀ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਔਰ ਉਸ ਦੀ ਜਿਹੜੀ ਟੀਮ ਹੈ ਉਸ ਦਾ, ਉਹ ਆਪਣੇ ਅਗਲੇ ਇਲੈਕਸ਼ਨ ਦਾ ਆਗਾਜ਼ ਇਲੈਕਸ਼ਨ ਦੇ ਰਿਜ਼ਲਟ ਤੋਂ ਅਗਲੇ ਦਿਨ ਤੋਂ ਸ਼ੁਰੂ ਕਰ ਦਿੰਦੀ ਹੈ। ਇਸ ਕਰਕੇ ਹੀ ਅੱਜ ਦੀ ਜਿਹੜੀ ਇਹ ਮੀਟਿੰਗ ਹੈ, ਇਹ ਫਰੀਦਕੋਟ ਲੋਕ ਸਭਾ ਦੇ ਵਿੱਚ ਜਿਹੜੀ ਮੀਟਿੰਗ ਹੈ, ਸਾਡੇ ਸੰਗਠਨਾਤਮਕ ਕਾਰਵਾਈ ਨੂੰ ਲੈ ਕੇ ਕਿ ਅਸੀਂ ਆਪਣੇ ਸੰਗਠਨ ਨੂੰ ਕਿਸ ਤਰੀਕੇ ਨਾਲ ਵਧਾਉਣਾ ਹੈ, ਕਿਸ ਤਰੀਕੇ ਦੇ ਨਾਲ ਅਸੀਂ ਲੋਕਾਂ ਦੇ ਵਿੱਚ ਜਾਣਾ ਹੈ, ਕਿਉਂਕਿ ਦੇਸ਼ ਤੋਂ ਸੱਤਾ ਤੇ ਰਾਜ ਕਰ ਰਹੀ ਪਾਰਟੀ ਜਿਸ ਨੇ 9 ਸਾਲ ਇਸ ਤਰੀਕੇ ਦੇ ਨਾਲ ਲੰਘਾਏ ਹੈ ਕਿ ਮੈਂ ਸਮਝਦਾ ਵਿਰੋਧੀ ਪਾਰਟੀਆਂ ਨੂੰ ਕੋਈ ਮੁੱਦਾ ਵੀ ਨਹੀਂ ਲੱਭ ਰਿਹਾ ਔਰ ਕੋਈ ਇਸ ਤਰੀਕੇ ਦਾ ਕੋਈ ਨਿਸ਼ਾਨ ਵੀ ਨਹੀਂ ਮਿਲ ਰਿਹਾ ਜਿਸ ਦੇ ਨਾਲ ਉਹਨਾਂ ਨੂੰ ਲੱਗੇ ਕਿ ਇਸ ਤੇ ਲਾਂਛਨ ਲਾਇਆ ਜਾ ਸਕੇ। ਔਰ ਜਿਹੜੀਆਂ ਲੋਕ ਹਿੱਤ ਦੀਆਂ ਨੀਤੀਆਂ, ਉਹ ਲੋਕਾਂ ਨੂੰ ਘਰ ਘਰ ਤੱਕ ਕਿਸ ਤਰੀਕੇ ਨਾਲ ਲੈ ਕੇ ਜਾਇਆ ਜਾਵੇ, ਇੱਕ ਟੀਮ ਵਰਕ ਹੈ, ਉਹ ਕਰਨ ਵਾਸਤੇ ਅਸੀਂ ਅੱਜ ਜੁਟੇ ਹੋਏ ਹਾਂ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਲੋਕ ਸਭਾ ਫਰੀਦਕੋਟ ਦੇ ਵਿੱਚ ਪੈਂਦੀਆਂ ਨੌ ਵਿਧਾਨ ਸਭਾ ਹੈ, ਅੱਜ ਉਹਨਾਂ ਦੇ ਜਿਹੜੇ ਕਨਵੀਨਰ ਲਗਾਏ ਗਏ ਆ, ਉਹਨਾਂ ਨੂੰ ਬੁਲਾਇਆ ਗਿਆ ਹੈ। ਉਹਨਾਂ ਨਾਲ ਬੈਠ ਕੇ ਸਾਡੇ ਪੰਜਾਬ ਦੇ ਸੰਗਠਨ ਮੰਤਰੀ ਆਦਰਨੀਯ ਸ਼੍ਰੀ ਮੰਤਰੀ ਨਿਵਾਸਲੂ ਜੀ, ਉਹ ਆਏ ਹੈ ਮੀਟਿੰਗ ਸਾਡੇ ਨਾਲ ਲੈਣ ਵਾਸਤੇ। ਮੈਂ ਵੀ ਦਾਸ ਵਿਜੇ ਸ਼ਰਮਾ ਬਾਘਾ ਪੁਰਾਣਾ ਤੋਂ ਔਰ ਫਰੀਦਕੋਟ ਲੋਕ ਸਭਾ ਦਾ ਕਨਵੀਨਰ, ਔਰ ਇਸ ਦੇ ਨਾਤੇ ਅਸੀਂ ਅੱਜ ਜਿਹੜੀਆਂ 9 ਵਿਧਾਨ ਸਭਾ ਫਰੀਦਕੋਟ ਲੋਕ ਸਭਾ ਦੇ ਵਿੱਚ ਪੈਂਦੀਆਂ, ਉਹਨਾਂ ਦੇ ਵਿੱਚ ਕਿਵੇਂ ਉਹਨਾਂ ਨੀਤੀਆਂ ਨੂੰ ਕਿਰਿਆਨਵਨ ਕੀਤਾ ਜਾਵੇ, ਉਸ ਦੇ ਵਿੱਚ ਅੱਜ ਸਾਡੀ ਮੀਟਿੰਗ ਹੈ। ਔਰ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਜਿਸ ਤਰੀਕੇ ਦੀ ਖੁਸ਼ੀ ਦੀ ਲਹਿਰ ਅਸੀਂ ਦੂਸਰੀਆਂ ਤਿੰਨ ਸਟੇਟਾਂ ਦੇ ਵਿੱਚ ਦੇਖੀ ਹੈ, ਔਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਵੀ ਇਸੇ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਮੈਂਡੇਟ ਦੇਵੇਗਾ। ਮੈਂ ਇਹ ਗੱਲ ਹੋਰ ਇਸ ਤਰੀਕੇ ਨਾਲ ਦਾਅਵੇ ਨਾਲ ਕਹਿ ਸਕਦਾ ਕਿ ਲੋਕ ਅੱਜ ਥੋੜਾ ਸਮਾਂ ਹੋਇਆ ਜੋ ਬਦਲਾਵ ਦੇ ਨਾਂ ਤੇ ਉਹਨਾਂ ਨੇ ਆਪਣੀ ਭੁੱਲ ਹੈ ਉਹਨੂੰ ਸਵੀਕਾਰਿਆ ਔਰ ਉਹਨਾਂ ਨੂੰ ਬੁਰੀ ਤਰ੍ਹਾਂ ਦੇ ਨਾਲ ਨਕਾਰਿਆ ਦੂਸਰੀਆਂ ਸਟੇਟਾਂ ਦੇ ਵਿੱਚ, ਔਰ ਨੋਟਾ ਤੋਂ ਵੀ ਘੱਟ ਉਹਨਾਂ ਨੂੰ ਜਿਹੜੀ ਹੈ ਵੋਟ ਮਿਲੀ ਹੈ। ਇਸ ਕਰਕੇ ਮੈਂ ਸਮਝਦਾ ਲੋਕ ਪੰਜਾਬ ਦੇ ਵਿੱਚ ਵੀ ਬਹੁਤ ਸਮਝਦਾਰ ਹੈ, ਬੜੇ ਸੁਲਝੇ ਹੋਏ ਹੈ, ਉਹ ਆਪਣੀ ਗਲਤੀ ਨੂੰ ਜ਼ਰੂਰ ਸਵੀਕਾਰ ਰਹੇ ਹੈ ਕਿ ਅਸੀਂ ਜਿਹੜਾ ਬਦਲਾਵ ਦੇ ਨਾਂ ਤੇ ਗਲਤੀ ਕੀਤੀ ਹੈ, ਉਹ ਅਸੀਂ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਸੁਧਾਰਾਂਗੇ। ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਜਿੱਤ ਹੈ ਉਹ ਯਕੀਨੀ ਹੋਊਗੀ ਤੇ ਦੁਬਾਰਾ ਤੋਂ ਆਉਣ ਵਾਲੇ 24 ਦੇ ਜਿਹੜੇ ਇਲੈਕਸ਼ਨ ਹੈ ਉਹਦੇ ਵਿੱਚ ਫਰੀਦਕੋਟ ਲੋਕ ਸਭਾ ਵੀ ਦੂਸਰੀਆਂ 13 ਸੀਟਾਂ ਦੇ ਮੁਤਾਬਕ ਹੀ ਭਾਰਤੀ ਜਨਤਾ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ। ਮੈਂ ਤੁਹਾਡੇ ਸਾਰਿਆਂ ਤੋਂ ਇਹੀ ਉਮੀਦ ਕਰਦਾ।